ਪਾਰਟੀ ਮੁਰਦਾਬਾਦ।
ਨਗਰ ਕੌਂਸਲ ਹਾਏ ਹਾਏ।
ਹਾਏ ਹਾਏ ਹਾਏ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਪਾਣੀ ਦਾ ਹੱਲ।
ਬੱਚੇ ਸਾਡੇ ਬਿਮਾਰ ਪਏ, ਦੋ ਦੋ ਗਿੱਠਾਂ ਸਾਡੇ ਸੱਪ ਅੰਦਰ ਜਾਂਦੇ ਨੇ, ਸੱਪ ਜਾਂਦੇ ਨੇ ਅੰਦਰ। ਜੇ ਇਹਨਾਂ ਐਮਸੀਆਂ ਦੇ ਮੂਹਰੇ ਹੋਵੇ ਵੀ ਪਤਾ ਲੱਗੇ, ਇਹ ਕਰਨਗੇ ਕੁਛ ਮਿੰਟ ਚ ਜਦੋਂ ਖਾਲੀ ਕਰਾਉਣਗੇ।
ਖੜੇ ਤੁਸੀਂ, ਇੱਕ ਬੇਨਤੀ ਹੈ ਤੁਹਾਡੇ ਪੱਤਰਕਾਰਾਂ ਦੇ ਚਰਨਾਂ 'ਚ, ਤੁਸੀਂ ਜਾ ਕੇ ਇੱਕ ਵਾਰ ਸਾਰੇ ਮਹੱਲੇ ਦਾ ਦੌਰਾ ਕਰਕੇ ਆਓ।
ਆ ਕੇ ਹਾਲ ਦੇਖਿਆ ਜਾਵੇ, ਕਾਲਾ ਪਾਣੀ ਬਣਿਆ ਪਿਆ ਵਾ ਸਾਰੇ ਮਹੱਲੇ ਦੇ ਵਿੱਚ। 8 ਨੰਬਰ ਗਲੀ ਦੇ ਵਿੱਚ ਆ ਕੇ ਦੇਖੋ, 6 ਨੰਬਰ ਗਲੀ 'ਚ ਆ ਕੇ ਦੇਖੋ।
ਆਪਣੇ ਭਰਾ ਦੇ ਘਰੇ ਤੱਕ ਨਹੀਂ ਜਾ ਸਕਦਾ। ਕਿਉਂ? ਉੱਥੇ 8-10 ਸਾਲਾਂ ਤੋਂ ਸੀਵਰੇਜ ਦਾ ਜੋ ਗੰਦਾ ਪਾਣੀ ਹੈ ਨਾ, ਉਹਨੂੰ ਲੈ ਕੇ
ਐਕਚੁਅਲੀ ਸਾਡੇ ਨਾ 13-14 ਨੰਬਰ ਵਾਰਡ ਦੀ ਜਿਹੜਾ ਇੱਕ ਸਮੱਸਿਆ ਦਾ ਹੱਲ ਕਰਨ ਵਾਸਤੇ ਅਸੀਂ ਜਿਹੜੇ ਰੋਜ਼ਾਨਾ ਸੀਵਰੇਜ ਦਾ ਕੰਮ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਾਡੇ ਬੱਚੇ 60-70 ਬੱਚਾ ਟਾਈਫਾਇਡ ਨਾਲ ਬਿਮਾਰ ਹੋਇਆ ਹੋਇਆ ਜੀ, ਕੋਈ ਸੁਣਵਾਈ ਨਹੀਂ ਹੋਈ ਜੀ।
ਅਸੀਂ ਪੋਤੇ ਲਏ ਨੇ, ਇਹ ਬਿਮਾਰ ਸਾਡੇ
ਇਹਨਾਂ ਸਾਲਾਂ ਦੇ ਵਿੱਚ ਸੀਵਰੇਜ ਦਾ ਹੱਲ ਨਹੀਂ ਹੋ ਸਕਦਾ।
ਮਸਲਾ ਦਾ ਮੈਂ ਦੱਸਦਾ ਮਸਲਾ ਦਾ ਕੀ ਹੈ। ਸਾਨੂੰ ਈਓ ਸਾਹਿਬ ਨੇ 9:30 ਵਜੇ ਦਾ ਟਾਈਮ, 9:30 ਵਜੇ ਦਾ ਟਾਈਮ ਕਹਿੰਦਾ ਤੁਹਾਡੀ ਜਿਹੜੇ ਸਾਡੇ
9:30 ਵਜੇ ਦਾ ਟਾਈਮ,
ਪਾਰਟੀ ਮੁਰਦਾਬਾਦ।
ਨਗਰ ਕੌਂਸਲ ਹਾਏ ਹਾਏ। ਹਾਏ ਹਾਏ ਹਾਏ। ਨਗਰ ਕੌਂਸਲ ਹਾਏ ਹਾਏ। ਹਾਏ ਹਾਏ ਹਾਏ। ਨਗਰ ਕੌਂਸਲ ਹਾਏ ਹਾਏ।
ਕਾਲੇ ਪਾਣੀ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਜਿਹੜਾ ਗੰਦ ਪਾਇਆ ਸਾਫ਼ ਕਰੋ, ਸਾਫ਼ ਕਰੋ, ਸਾਫ਼ ਕਰੋ। ਕੈਂਸਰ ਦੀ ਬਿਮਾਰੀ ਤੋਂ ਸਭ ਨੂੰ ਛੁਟਕਾਰਾ ਦਿਵਾਓ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਪਾਣੀ ਦਾ ਹੱਲ ਕਰੋ।
ਮੇਰਾ ਨਾਮ ਰਜਿੰਦਰ ਕੌਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ 6 ਨੰਬਰ ਗਲੀ ਦੇ।
ਕੀ ਮਸਲਾ ਕੀ ਹੈ ਜੀ?
ਪਾਣੀ ਦਾ ਮਸਲਾ ਹੱਲ ਹੈ, ਸਾਨੂੰ ਇੰਨਾ ਚਿਰ ਹੋ ਗਿਆ ਪਾਣੀ ਨੂੰ ਅਸੀਂ ਤਰਲੇ ਕਰ, ਐਮਸੀ ਕੋਈ ਗੇੜਾ ਨਹੀਂ ਮਾਰਦਾ, ਵੇਖਦੇ ਨਹੀਂ ਸਾਡੇ ਕਨੀ। ਬੱਚੇ ਸਾਡੇ ਬਿਮਾਰ ਪਏ, ਦੋ ਦੋ ਗਿੱਠਾਂ ਸਾਡੇ ਸੱਪ ਅੰਦਰ ਜਾਂਦੇ ਨੇ, ਸੱਪ ਜਾਂਦੇ ਨੇ ਅੰਦਰ। ਜੇ ਇਹਨਾਂ ਐਮਸੀਆਂ ਦੇ ਮੂਹਰੇ ਹੋਵੇ ਵੀ ਪਤਾ ਲੱਗੇ, ਇਹ ਕਰਨਗੇ ਕੁਛ ਮਿੰਟ ਚ ਜਦੋਂ ਖਾਲੀ ਕਰਾਉਣਗੇ ਸੜਕਾਂ ਨੂੰ।
ਕੌਣ ਐਮਸੀ, ਕੌਣ ਹੈ ਤੁਹਾਡਾ?
ਸਮਝ ਆ ਗਈ? ਕਈ ਐਮਸੀ ਹੈ ਜਿਹਨੇ ਸਾਡੀ ਗਲੀ ਹਾਂ ਦੇਖਿਆ ਨਹੀਂ ਆਣ ਕੇ ਕਦੇ। ਸਾਨੂੰ 10 ਸਾਲ ਹੋ ਗਏ ਨੇ ਕੁਝ ਵੇਖਦਿਆਂ ਨੂੰ। ਸਾਡੇ ਬੱਚੇ ਦੇ ਬੱਚੇ ਬਿਮਾਰ ਪਏ ਨੇ। ਜੇ ਬੱਚੇ ਨੂੰ ਕੁਝ ਆਉਂਦਾ ਹੀ ਨਹੀਂ, ਗੇੜਾ ਨਹੀਂ ਮਾਰਦਾ ਕਈ। ਕਰਦੇ ਨੇ ਜੀ, ਕਰਦੇ ਨੇ ਆ।
ਤੁਸੀਂ ਉਹਨਾਂ ਨੌਲੇਜ ਲੈਂਦੇ, ਕੀ ਕਹਿੰਦੇ ਕੀ?
ਕੁਛ ਨਹੀਂ ਕੋਈ ਕਹਿੰਦਾ, ਜਾਂਦੇ ਤੇ ਮੁੜ ਆਉਂਦੇ ਨੇ, ਕੋਈ ਗੱਲ ਨਹੀਂ ਕਰਦੇ। ਜੇ ਕੱਲ੍ਹ ਨੂੰ ਸਾਡੇ ਬੱਚੇ ਨੂੰ ਕੁਛ ਹੋ ਗਿਆ, ਹੈ ਕੋਈ ਐਮਸੀ ਜ਼ਿੰਮੇਵਾਰ? ਹੈ ਕੋਈ? ਕੋਈ ਜ਼ਿੰਮੇਵਾਰੀ ਲਏਗਾ?
ਅੱਜ ਸਾਰੇ ਇਕੱਠੇ ਹੋ ਕੇ ਆਏ ਹੋ ਤੇ ਕੀ ਗੱਲਬਾਤ ਹੋਈ ਹੈ?
ਕੀ ਗੱਲ? ਕੋਈ ਗੱਲ ਨਹੀਂ ਸੁਣਦਾ ਪਿਆ ਇੱਥੇ ਤੇ। ਅਸੀਂ ਅੱਗੇ ਵੀ ਆਏ ਸੀ ਦੋ ਵਾਰ ਧਰਨੇ ਲਾਉਣ, ਜਦੇ ਵੀ ਅਸੀਂ ਮੁੜ ਗਏ ਸੀ।
ਇੱਕ ਵਾਰੀ ਆਈ ਹੈ।
ਅਸੀਂ ਕਈ ਵਾਰੀ ਮੁੜ ਗਏ ਧਰਨੇ ਲਾ ਲਾ ਕੇ, ਕੋਈ ਸੁਣਦਾ ਹੀ ਨਹੀਂ।
ਕੋਈ ਸੁਣ ਤਾਂ ਲਵੇ ਸਾਡੀ।
ਸਕੂਲ ਚੋਂ ਬੰਦ
ਵੋਟਾਂ ਲੈਣੀਆਂ ਨੇ, ਸਾਰੇ ਤੁਰ ਪੈਂਦੇ ਨੇ ਵੋਟਾਂ ਲੈਣ ਨੂੰ। ਸਾਡੇ ਬੂਹੇ ਤੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਣੀ, ਕੋਈ ਮਰਜ਼ੀ ਆਵੇ।
ਅੱਗੇ ਤੁਹਾਡੀ ਕੀ ਰਣਨੀਤੀ ਹੈ ਹੁਣ ਜੇ ਤੁਹਾਡੀ ਨਹੀਂ ਸੁਣਵਾਈ?
ਹੁਣ ਸਾਡੀ ਇਸ ਤੇ ਪਾਣੀ ਪਿੱਛੇ ਅਸੀਂ ਕਿਹੜਾ ਜ਼ਮੀਨ ਲੈਣੀ ਹੈ? ਅਸੀਂ ਕਿਹੜਾ ਦੋ ਮਰਲੇ ਜ਼ਮੀਨ ਲੈਣੀ ਤੇ ਪਾਣੀ ਦਾ ਮਸਲਾ ਹੱਲ ਕਰਾਉਣਾ ਇਹ ਕਰ।
ਅੱਗੇ ਕੀ ਰਣਨੀਤੀ ਹੈ ਜੇ ਨਹੀਂ ਤੁਹਾਡੀ ਸੁਣਵਾਈ ਹੁੰਦੀ ਫਿਰ ਕੀ ਕਰੋਗੇ?
ਅਸੀਂ ਭਾਈ ਕਰਨਾ ਹੀ ਨਹੀਂ, ਪਾਣੀ ਨਹੀਂ ਫਿਰ ਵੋਟਾਂ ਕਿਸੇ ਨੂੰ ਅਸੀਂ ਨਹੀਂ ਹੁੰਦਾ ਤੇ ਸਾਡੇ ਬੱਚੇ ਬਿਮਾਰ, ਕੱਲ੍ਹ ਨੂੰ ਜ਼ਿੰਮੇਵਾਰੀ ਕੋਈ ਨੁਕਸਾਨ ਹੋ ਜੇ, ਕੋਈ ਐਮਸੀ ਹੈ ਜ਼ਿੰਮੇਵਾਰ?
ਵੋਟਾਂ ਲੈਣ ਆਣਗੇ, ਗਲੀਆਂ ਚ ਲਾ ਰਹੇ ਜਿੱਥੇ ਪਾਣੀ ਤੇ ਗਲੀਆਂ ਚ ਲਾ ਰਹੇ ਨੇ।
ਸਾਰੇ ਵੋਟਾਂ ਲੈਣ ਕਿਹੜੇ ਮੂੰਹ ਆਣਗੇ? ਗੋੜ ਗੋੜ ਪਾਣੀ ਸਾਡੇ ਬੂਹੇ ਮੂਹਰੇ ਖੜੇ, ਗੰਦ ਅੰਦਰ ਸਾਰਾ ਚੈਂਬਰਾਂ ਦਾ ਜਾਂਦਾ।
ਵਾਰਡ ਨੰਬਰ 14, ਅੱਜ ਇਹ ਜਿਹੜੇ ਸਾਰੇ ਲੋਕ ਤਰਾਹ ਤਰਾਹ ਕਰਦੇ ਫਿਰਦੇ ਆ, ਇਹਨਾਂ ਨੂੰ ਇੱਥੇ ਆਉਣ ਦੀ ਨੌਬਤ ਨਾ ਪੈਂਦੀ ਜੇ ਗੌਰਮੈਂਟ ਕਮੇਟੀ ਇੱਥੇ ਸਾਥ ਦਿੰਦੀ। 2-2 ਫੁੱਟ ਇਹਨਾਂ ਦੇ ਘਰਾਂ ਦੇ ਬਾਹਰ ਪਾਣੀ ਖੜਿਆ, ਜਿਹੜਾ ਕਿ ਉਹ ਕਾਲਾ ਪਾਣੀ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਜਿਹੜਾ ਕੈਂਸਰ ਦੀ ਬਿਮਾਰੀ ਨੂੰ ਪੈਦਾ ਕਰਦਾ ਹੈ। ਤੁਸੀਂ ਆਪ ਜਾਓ, ਤੁਹਾਡੀ ਅੱਖਾਂ 'ਚ ਅੱਥਰੂ ਗਿਰਨਗੇ, ਬੱਚੇ ਕਿਵੇਂ ਸਕੂਲ ਗੰਦੇ ਪਾਣੀ 'ਚ ਜਾਂਦੇ ਆ। ਇੱਥੇ ਸਰਕਾਰ ਕਹਿੰਦੀ ਹੈ ਕਿਸੇ ਦੇ ਕੂਲਰ 'ਚ ਪਾਣੀ ਖੜਿਆ ਹੋਵੇ ਤਾਂ ਉਹਦਾ ਆਪਾਂ ਚਲਾਨ ਕੱਟ ਦਿੰਦੇ ਆ ਵੀ ਮੱਛਰ ਹੈ ਉਹਦੇ 'ਚ। ਉਹ ਤੁਸੀਂ ਜਾ ਕੇ ਦੇਖ ਸਕਦੇ ਹੋ, ਡੇਂਗੂ ਦਾ ਪ੍ਰਕੋਪ ਚੱਲ ਰਿਹਾ, ਕੀ ਹਾਲ ਹੈ ਇਹਨਾਂ ਦਾ, ਕੀ ਹੈ। ਹੁਣ ਸਾਨੂੰ ਇੱਥੇ 20 ਮਿੰਟ ਦਾ ਇਹਨਾਂ ਨੇ ਟਾਈਮ ਦਿੱਤਾ ਵੀ ਜੀਸੀਬੀ ਆ ਜਾਏਗੀ। ਅਗਰ ਜੀਸੀਬੀ 20 ਮਿੰਟ 'ਚ ਨਹੀਂ ਆਉਂਦੀ, ਅਸੀਂ ਸਮੂਹ ਵਾਰਡ ਨੰਬਰ 13, 14 ਤੇ ਹੋਰ ਮੁਹੱਲਾ ਵਾਸੀਆਂ ਨੂੰ ਨਾਲ ਲੈ ਕੇ ਇੱਕ ਵੱਡਾ ਧਰਨਾ ਕਮੇਟੀ ਦੇ ਬਾਹਰ ਲਾਵਾਂਗੇ ਜੀ। ਧੰਨਵਾਦ ਜੀ। ਕਾਲੇ ਪਾਣੀ ਦੀ ਸਜ਼ਾ ਹੀ ਮਿਲੀ ਹੋਈ ਹੈ। ਤੁਸੀਂ ਅਗਰ ਮੇਰੇ ਤੇ ਨਹੀਂ ਯਕੀਨ, ਆ ਸਾਰੇ ਮੁਹੱਲੇ ਵਾਸੀਆਂ ਨੂੰ ਇੱਕ ਵਾਰ ਕੈਮਰਾ ਮਾਰ ਦਿਓ, ਤੁਹਾਨੂੰ ਇਹ ਜਵਾਬ ਦੇ ਦੇਣਗੇ ਜੀ। ਹਾਂਜੀ, ਮੈਂ ਜੋ ਕਹਿ ਰਿਹਾ ਗਲਤ ਕਹਿ ਰਿਹਾ ਕਿ ਸਹੀ ਕਹਿ ਰਿਹਾ ਜੀ?
ਬਿਲਕੁਲ ਬਿਲਕੁਲ।
2-2 ਫੁੱਟ ਵਿੱਚ ਹੀ ਜਾ ਕੇ ਦੇਖੋ ਤੁਸੀਂ ਪਾਣੀ। 6 ਨੰਬਰ ਗਲੀ ਦੇਖੋ, ਪਿੱਛੇ ਗੁਰੂ ਨਾਨਕ ਨਗਰ, ਗੁਰੂ ਗੋਬਿੰਦ ਸਿੰਘ ਨਗਰ ਦੇਖੋ,
ਕੋਈ ਅੱਜ ਦਾ ਨਹੀਂ ਹੈਗਾ, 10 ਸਾਲਾਂ ਤੋਂ ਖੜਾ।
ਜਿਹੜੇ ਦੋਨੇ ਗੁਰਦੁਆਰਾ ਸਾਹਿਬ ਨੂੰ ਗਲੀਆਂ ਲੱਗਦੀਆਂ, ਦੋਨਾਂ 'ਚ ਫੁੱਲ ਬਟਾ ਫੁੱਲ ਪਾਣੀ। ਉੱਤੇ ਵਿੱਚ ਚਲੋ ਪਿੱਛੇ ਆਪਣਾ ਲਖਵੀਰ ਸਿੰਘ ਦੀ ਅਗਵਾਈ 'ਚ ਆਪਾਂ ਨੇ ਇੱਕ ਮੀਟਿੰਗ ਕੀਤੀ, 11 ਮੈਂਬਰੀ ਕਮੇਟੀ ਵੀ ਬਣਾਈ, ਕਾਲਾ ਵੀਰ ਸੀ, ਜਾਦੂ ਵੀਰ ਸੀ, ਕਈ ਵੀਰ ਸੀ, ਸਾਰੇ ਸੀਗੇ। ਇਹਨਾਂ ਨੇ ਸਾਡੇ ਟਾਈਮ ਲੱਗਿਆ। ਈਓ ਸਾਹਿਬ ਅੱਜ ਸਾਨੂੰ 9:30 ਵਜੇ ਦਾ ਇੱਥੇ ਟਾਈਮ ਦਿੱਤਾ ਸੀ, ਕੱਲ ਆਏ ਸੀਗੇ ਈਓ ਸਾਹਿਬ ਨੂੰ ਮਿਲਣ ਵੀ 9:30 ਵਜੇ ਹੱਲ ਹੋ ਜਾਊਗਾ। ਅੱਜ ਈਓ ਸਾਹਿਬ ਹੈ ਨਹੀਂ ਕਮੇਟੀ 'ਚ, ਪਤਾ ਨਹੀਂ ਕੀ ਕਰ ਰਹੇ ਆ ਕੀ ਨਹੀਂ ਕਰ ਰਹੇ। ਹੁਣ ਮਸ਼ੀਨ ਕਹਿੰਦੇ ਪੈਂਚਰ ਹੈ, 20 ਮਿੰਟ 'ਚ ਪੈਂਚਰ ਰੱਖ ਕੇ ਤੁਹਾਡੇ ਕੋਲ ਪਹੁੰਚ ਰਹੀ ਹੈ। ਤੇ ਸਭ ਤੋਂ ਵੱਡੀ ਗੱਲ ਹੈ ਜੀ, ਸਾਨੂੰ ਕੁਛ ਨਹੀਂ ਚਾਹੀਦਾ ਜੀ, ਪਾਣੀ ਦਾ ਹੱਲ ਚਾਹੀਦਾ ਜੀ, ਜਿਹੜਾ ਮਰਜ਼ੀ ਕਰਾ ਲਵੇ, ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ, ਕਿਸੇ ਤੇ ਕੋਈ ਐਲੀਗੇਸ਼ਨ ਨਹੀਂ। ਠੀਕ ਹੈ ਜੀ। 2-2 ਫੁੱਟ ਪਾਣੀ ਖੜੇ। ਤੁਸੀਂ ਇੱਕ ਬੇਨਤੀ ਹੈ ਤੁਹਾਡੇ ਪੱਤਰਕਾਰਾਂ ਦੇ ਚਰਨਾਂ 'ਚ, ਤੁਸੀਂ ਜਾ ਕੇ ਇੱਕ ਵਾਰ ਸਾਰੇ ਮੁਹੱਲੇ ਦਾ ਦੌਰਾ ਕਰਕੇ ਆਓ ਜੀ ਪਰਸਨਲ, ਵੀ ਇਹ ਖੰਨੇ ਦਾ ਚੰਡੀਗੜ੍ਹ ਬਣਾਉਣ ਦੀ ਬਜਾਏ ਤੁਸੀਂ ਤਾਂ ਮੈਨੂੰ ਲੱਗਦਾ ਵੀ ਪੰਜਾਬ ਦਾ ਸਭ ਤੋਂ ਪਛੜਿਆ ਏਰੀਆ ਵਾਰਡ ਨੰਬਰ 14 13 ਹੋਊਗਾ ਜੀ। ਹਾਂਜੀ, ਠੀਕ ਹੈ ਗੱਲ ਤਾਂ ਜੀ। ਇੰਨਾ ਗੰਦ ਪਿਆ ਹੋਇਆ ਜੀ, ਤੁਸੀਂ ਜਾ ਕੇ ਦੇਖੋ ਵਾਰਡ ਨੰਬਰ 14, ਤੁਸੀਂ ਜਾ ਕੇ ਦੇਖੋ, ਕੋਈ ਪੈਰ ਨਹੀਂ ਰੱਖ ਸਕਦਾ ਕੋਈ।
ਲਖਵੀਰ ਸਿੰਘ ਐਡਵੋਕੇਟ, ਮੈਂ ਖੰਨੇ ਕੋਰਟ ਦੇ ਵਿੱਚ ਪ੍ਰੈਕਟਿਸ ਕਰਦਾ। ਵਾਰਡ ਨੰਬਰ 13 14 ਤੋਂ ਮੈਂ ਬਿਲੋਂਗ ਕਰਦਾ ਵਾਂ ਜੀ। ਤੇ ਤੁਸੀਂ ਇੱਕ ਵਾਰੀ ਸਾਡੇ ਵਾਰਡ ਦਾ ਆ ਕੇ ਹਾਲ ਦੇਖਿਆ ਜਾਵੇ, ਕਾਲਾ ਪਾਣੀ ਬਣਿਆ ਪਿਆ ਵਾ ਸਾਰੇ ਮਹੱਲੇ ਦੇ ਵਿੱਚ। 8 ਨੰਬਰ ਗਲੀ ਦੇ ਵਿੱਚ ਆ ਕੇ ਦੇਖੋ, 6 ਨੰਬਰ ਗਲੀ 'ਚ ਆ ਕੇ ਦੇਖੋ, ਸਾਰੀਆਂ ਗਲੀਆਂ ਦੇ ਵਿੱਚ ਇੱਕ ਵਾਰੀ ਗੇੜਾ ਮਾਰ ਕੇ ਦੇਖਿਆ ਜਾਵੇ ਜ਼ਰੂਰ, ਤਾਂ ਜੋ ਪਾਣੀ ਆ ਇੰਨਾ ਕੁ ਗੰਦਾ ਹੋਇਆ ਪਿਆ, ਇੰਨੀਆਂ ਕੁ ਜ਼ਿਆਦਾ ਬਿਮਾਰੀਆਂ, ਕੈਂਸਰ ਵਰਗੀਆਂ ਬਿਮਾਰੀਆਂ, ਠੀਕ ਹੈ ਜੀ, ਟੀਬੀ ਵਰਗੀਆਂ ਬਿਮਾਰੀਆਂ ਸਾਡੇ ਵਾਰਡ ਦੇ ਵਿੱਚ ਆਮ ਹੋਈਆਂ ਪਈਆਂ ਨੇ। ਇਹ ਕਿਸ ਕਰਕੇ ਹੋਈਆਂ ਨੇ? ਜੋ ਪਾਣੀ ਇੰਨਾ ਗੰਦਾ ਹੋਇਆ ਪਿਆ ਵਾ, ਇੰਨਾ ਦੂਸ਼ਿਤ ਪਾਣੀ ਹੋਇਆ ਪਿਆ। ਸੋ ਅੱਜ ਸਾਰਾ ਮੁਹੱਲਾ ਨਿਵਾਸੀ ਉਰੇ ਇਕੱਠੇ ਹੋ ਕੇ ਇਸ ਵਾਸਤੇ ਆਏ ਨੇ ਵੀ ਸਾਡੇ ਪਾਣੀ ਦੀ ਨਿਕਾਸੀ ਕਰੀ ਜਾਵੇ, ਕੋਈ ਕਰਾ ਦੇਵੇ ਸਾਨੂੰ ਪਾਣੀ ਦੀ ਨਿਕਾਸੀ ਕਰਾ ਦੇਵੇ ਸਾਡੇ।
ਮੇਰੇ ਬ੍ਰਦਰ ਦਾ ਘਰ ਵਾਰਡ 13 ਔਰ 14 ਦੀ ਜਿਹੜੀ ਸਾਂਝੀ ਗਲੀ ਆ, 8 ਨੰਬਰ ਗਲੀ 'ਚ ਘਰ ਹੈ। ਦੋ ਬੱਚੇ ਉਹਦੇ ਐਡਵੋਕੇਟ ਨੇ ਔਰ ਸੇਵਾਵਾਂ ਦੇ ਰਹੇ ਨੇ। ਪਰ ਮੈਨੂੰ ਉਦੋਂ ਆਪਣੇ ਆਪ ਤੇ ਬੜਾ ਦੁੱਖ ਮਹਿਸੂਸ ਹੁੰਦਾ ਹੈ ਵੀ ਜਦੋਂ ਮੈਂ ਆਪਣੇ ਭਰਾ ਦੇ ਘਰੇ ਤੱਕ ਨਹੀਂ ਜਾ ਸਕਦਾ। ਕਿਉਂ? ਉੱਥੇ 8-10 ਸਾਲਾਂ ਤੋਂ ਸੀਵਰੇਜ ਦਾ ਜੋ ਗੰਦਾ ਪਾਣੀ ਹੈ ਨਾ, ਉਹਨੂੰ ਲੈ ਕੇ ਬੜਾ ਬੁਰਾ ਹਾਲ ਹੋਇਆ ਪਿਆ। ਕਈ ਵਾਰ ਸਾਡੀ ਭਤੀਜੀ ਜੋ ਐਡਵੋਕੇਟ ਹੈ, ਉਹਨੇ ਵੀ ਈਓ ਸਾਹਿਬ ਨੂੰ ਕਈ ਵਾਰ ਬੇਨਤੀਆਂ ਕੀਤੀਆਂ ਵੀ ਤੁਸੀਂ ਆਓ ਤੇ ਇੱਥੇ ਕਢਵਾ ਕੇ ਜਾਓ। ਟੈਂਕਰ ਆ ਜਾਂਦਾ ਪਰ ਪੱਕਾ ਹੱਲ ਨਹੀਂ ਕੀਤਾ ਜਾਂਦਾ ਨਾ। ਇਸੇ ਕਰਕੇ ਮਹੱਲੇ ਵਾਲੇ ਸਾਰੇ ਇਕੱਠੇ ਹੋਏ ਨੇ ਵੀ ਇੱਕ ਜੋ ਟੀ ਪੁਆਇੰਟ ਹੈ ਉਹ ਜੋੜਿਆ ਜਾਵੇ ਤਾਂ ਜੋ ਪਾਣੀ ਅੱਧਾ ਡਾਈਵਰਟ ਹੋ ਕੇ ਦੂਸਰੇ ਸੀਵਰੇਜ ਲਾਈਨ ਨੂੰ ਨਿਕਲ ਜਾਵੇ ਤੇ ਮਹੱਲੇ ਵਾਸੀਆਂ ਨੂੰ ਕੁਝ ਸੁਖਾਲਾ ਮਹਿਸੂਸ ਹੋ ਸਕੇ।
ਇਹ ਐਕਚੁਅਲੀ ਸਾਡੇ ਨਾ 13-14 ਨੰਬਰ ਵਾਰਡ ਦੀ ਜਿਹੜਾ ਇੱਕ ਸਮੱਸਿਆ ਦਾ ਹੱਲ ਕਰਨ ਵਾਸਤੇ ਅਸੀਂ ਜਿਹੜੇ ਰੋਜ਼ਾਨਾ ਸੀਵਰੇਜ ਦਾ ਕੰਮ ਕਰਨ ਵਾਲੇ ਜਿਹੜੇ ਸਾਡੇ ਮੁਲਾਜ਼ਮ ਨੇ, ਉਹਨਾਂ ਵੱਲੋਂ ਪੁੱਛਿਆ ਵੀ ਜੇ ਕੋਈ ਵੱਡਾ ਕੰਮ ਜਿਹੜਾ ਨਹੀਂ ਹੋ ਸਕਦਾ ਤਾਂ ਉਹਦਾ ਕੋਈ ਨਾ ਕੋਈ ਅਲਟਰਨੇਟ ਜਿਹੜਾ ਕੀ ਹੋ ਸਕਦਾ, ਤਤਕਾਲ ਇਹਨਾਂ ਨੂੰ ਰਾਹਤ ਮਿਲੇ ਜਿਹਦੇ ਨਾਲ। ਤਾਂ ਉਹਦਾ ਇੱਕ ਸਾਡਾ ਸਰਕਾਰੀ ਸਕੂਲ ਰੋਡ ਤੇ ਇੱਕ ਪੁਆਇੰਟ ਹੈ, ਤਾਂ ਉਹਨਾਂ ਨੇ ਕਿਹਾ ਵੀ ਅਗਰ ਇਹਦੀ ਡੈਪਥ ਦੋਨਾਂ ਦੀ ਇੱਕ ਦੂਜੇ ਦੇ ਅਨੁਕੂਲ ਹੈ ਤਾਂ ਦੋ ਪਾਸਿਓਂ ਪਾਣੀ ਦੀ ਜਿਹੜਾ ਆਵਾਜਾਈ ਹੋ ਜਾਵੇ ਤਾਂ ਕੁਝ ਰਾਹਤ ਮਿਲ ਸਕਦੀ ਹੈ। ਉਹਦੇ ਬਾਬਤ ਅੱਜ ਇਹਨਾਂ ਨੇ ਕੱਲ ਦਾ ਸਮਾਂ ਲਿਆ ਸੀਗਾ ਵੀ ਅੱਜ 9:30 ਵਜੇ ਕੰਮ ਸ਼ੁਰੂ ਹੋ ਜਾਊਗਾ। ਨਹੀਂ ਅੱਜ ਸ਼ੁਰੂ ਹੋਇਆ ਤਾਂ ਉਹਨਾਂ ਅਫਸਰ ਸਾਹਿਬਾਨਾਂ ਦੇ ਕੋਲ ਇਕੱਠੇ ਹੋ ਕੇ ਆ ਰਹੇ। ਇਹਨਾਂ ਨੇ ਸਾਡੇ ਧਿਆਨ 'ਚ ਗੱਲ ਲਿਆਂਦੀ। ਕੱਲ ਵੀ ਅਫਸਰ ਸਾਹਿਬਾਨਾਂ ਨਾਲ ਗੱਲ ਕਰਾਈ ਤਾਂ ਉਹਨਾਂ ਨੂੰ ਇੱਕੋ ਹੀ ਬੇਨਤੀ ਕੀਤੀ, ਇਸ ਕੰਮ ਨੂੰ ਤਤਕਾਲ ਕੀਤਾ ਜਾਏ, ਕਿਉਂਕਿ ਇਹ ਲੋਕਾਂ ਦਾ ਸਬਰ ਜਿਹੜਾ ਹੈ ਦਾ ਬੰਨ ਜਿਹੜਾ ਉਹ ਟੁੱਟ ਚੁੱਕਿਆ। ਇੰਨਾ ਜ਼ਿਆਦਾ ਨਹੀਂ ਕੋਈ ਬਰਦਾਸ਼ਤ ਕਰ ਸਕਦਾ ਜੋ ਇਹਨਾਂ ਲੋਕਾਂ ਤੇ ਬੀਤ ਰਹੀ ਹੈ। ਸਾਨੂੰ ਖੁਦ ਨੂੰ ਜਿਹੜਾ ਹੈ ਇਸ ਗੱਲ ਲਈ ਮਹਿਸੂਸ ਹੋ ਰਹੀ ਹੈ ਇਹ ਗੱਲ ਵੀ ਜਿਹੜਾ ਗੱਲ ਜਾਂ ਤਾਂ ਲੜਾਈ ਝਗੜੇ ਦੀ ਨੌਬਤ ਆ ਸਕਦੀ ਹੈ, ਠੀਕ ਹੈ ਨਾ, ਜਾਂ ਫਿਰ ਛੱਡਿਆ ਜਾ ਸਕਦਾ। ਛੱਡ ਤਾਂ ਅਸੀਂ ਸਕਦੇ ਨਹੀਂ। ਹੁਣ ਜੇ ਜੋ ਵੀ ਲੋਕਾਂ ਖਾਤਰ ਕਰਨਾ ਪਵੇ ਕਰਨਾ ਪਊਗਾ। ਮੇਰੀ ਬੇਨਤੀ ਹੈ ਮੌਜੂਦਾ ਸਰਕਾਰ ਨੂੰ, ਸੀਵਰੇਜ ਬੋਰਡ ਪੰਜਾਬ ਸਰਕਾਰ ਦੇ ਅਧੀਨ ਹੈ। ਜਿੱਥੇ ਤੱਕ ਪਹਿਲਾਂ ਦੀ ਸਰਕਾਰ ਨੇ ਸੀਵਰੇਜ ਪਾਇਆ, ਉਸ ਤੋਂ ਅੱਗੇ ਦਾ ਕੰਮ ਸਰਕਾਰ ਨੇ ਕਰਨਾ ਹੁੰਦਾ। ਸਰਕਾਰ ਨੇ 4 ਸਾਲਾਂ 'ਚ 4 ਫੁੱਟ ਪਾਈਪ ਵੀ ਕਿਤੇ ਅੱਗੇ ਨਹੀਂ ਜੋੜਿਆ। ਉਸ ਗੱਲ ਨੂੰ ਜਿਹੜਾ ਹੈ ਅੱਗੇ ਜੋੜਨਾ, ਉਹਦੀ ਕਨੈਕਟੀਵਿਟੀ ਜਿਹੜੀ ਹੈ ਜਿਹੜੇ ਵੀ ਪੰਪਿੰਗ ਸਟੇਸ਼ਨ ਨਾਲ ਕਰਨੀ ਹੈ, ਇਹ ਸਾਰਾ ਕੁਝ ਸਰਕਾਰ ਦੇ ਪ੍ਰੋਜੈਕਟ ਅਧੀਨ ਹੁੰਦਾ। ਔਰ ਸਾਡੇ ਅਸੀਂ ਤਿੰਨੋਂ ਵਾਰਡਾਂ ਦੇ 12, 13, 14 ਦੇ ਐਮਸੀਜ਼ ਵੱਲੋਂ ਆਪਣੀ ਆਪਣੀ ਇੱਕ ਪ੍ਰਪੋਜ਼ਲ, ਜਿੱਥੇ ਜਿੱਥੇ ਸੀਵਰੇਜ ਨਹੀਂ ਹੈਗਾ ਉਹਦੇ ਐਸਟੀਮੇਟ ਅਸੀਂ ਕਈ ਕਈ ਦਫਾ ਦੇ ਚੁੱਕੇ ਹਾਂ। ਹੁਣ ਵੀ 7-8 ਮਹੀਨੇ ਪਹਿਲਾਂ ਵੀ ਸਾਡੇ ਕੋਲ ਜਿਹੜਾ ਪੁੱਛਿਆ ਗਿਆ ਪ੍ਰਧਾਨ ਜੀ ਵੱਲੋਂ, ਅਸੀਂ ਲਿਖ ਕੇ ਦੇ ਦਿੱਤਾ, ਪਰ ਇਹਨਾਂ ਨੇ ਪ੍ਰਧਾਨ ਜੀ ਦੀ ਵੀ ਜਿਹੜਾ ਹੈ ਸੁਣ ਨਹੀਂ ਰਹੇ। ਪ੍ਰਧਾਨ ਜੀ ਨੂੰ ਵੀ ਬੜਾ ਇਹਨਾਂ ਨਾਲ ਇਹ ਧੱਕਾ ਕਰ ਰਹੇ ਆ। ਜਿਹੜੀਆਂ ਸੀਵਰੇਜ ਦੀਆਂ ਮਸ਼ੀਨਾਂ ਪ੍ਰਧਾਨ ਜੀ ਦੇ ਲਾਏ ਹੋਏ ਟੈਂਡਰ ਦੇ ਮੁਤਾਬਕ ਆਈਆਂ, ਉਹ ਕਿਹਦੇ ਫੋਨ ਨਾਲ ਵਾਪਸ ਗਈਆਂ, ਇਹ ਬੜੀ ਚਿੰਤਾ ਦਾ ਵਿਸ਼ਾ ਹੈ। ਇਹ ਰਾਜਨੀਤੀ ਗੰਦੀ ਰਾਜਨੀਤੀ ਹੋ ਰਹੀ ਹੈ। ਔਰ ਉਸ ਤੋਂ ਬਾਅਦ ਉਹਨਾਂ ਨਾਲ ਇਹ ਗੱਲ ਹੋਈ ਸੀ ਵੀ ਜਿੱਥੇ ਵੱਡੀ ਮਸ਼ੀਨ ਨਹੀਂ ਜਾ ਸਕਦੀ, ਛੋਟੀ ਗਲੀਆਂ 'ਚ ਛੋਟੀ ਮਸ਼ੀਨ ਜਾਏਗੀ। ਖਾਸ ਤੌਰ ਤੇ ਗਲੀ ਨੰਬਰ 4, 5, 6, 9 ਜਾਂ ਗੁਰੂ ਗੋਬਿੰਦ ਸਿੰਘ ਨਗਰ ਦਾ ਇਲਾਕਾ, ਸਾਡੇ ਤਿੰਨੋਂ ਐਮਸੀਆਂ ਦਾ ਜਿਹੜਾ ਜਿਹੜਾ ਇਲਾਕਾ ਪੈਂਦਾ, ਛੋਟੀ ਮਸ਼ੀਨ ਜਾਏਗੀ। ਪ੍ਰਧਾਨ ਜੀ ਨੇ ਉੱਥੇ 20 ਦਫਾ ਤੋਂ ਉੱਤੇ ਜਿਹੜਾ ਫੋਨ ਕੀਤਾ ਹੋਣਾ, ਹੋਰ ਕਈ ਦਫਾ ਫੋਨ ਕੀਤਾ।
ਤੇ ਪਰ ਨਹੀਂ ਉਹ ਫੋਨ ਤੇ ਰਿਸਪੌਂਸ ਦੇ ਰਹੇ। ਕਿਹਦੇ ਕਹੇ ਤੇ ਜਿਹੜੀਆਂ ਉਹ ਪ੍ਰਾਈਵੇਟ ਕੰਪਨੀਆਂ ਨਗਰ ਕੌਂਸਲ 'ਚ ਨਹੀਂ ਆ ਰਹੀਆਂ? ਜੇ ਕਿਸੇ ਮੰਤਰੀ ਦਾ ਇੱਥੇ ਪ੍ਰਭਾਵ ਹੈ ਨਹੀਂ, ਉਹ ਮੰਤਰੀ ਫਿਰ ਜਿਹੜਾ ਹੈ ਕਾਹਦਾ ਕੈਬਨਿਟ ਜਿਹੜਾ ਹੈ ਮੰਤਰੀ, ਜਿਹਦੇ ਆਪਣੇ ਸ਼ਹਿਰ ਦੇ ਵਿੱਚ ਇਹ ਹਾਲ ਹੈ, ਆਪਣੇ ਚੌਂਕ 'ਚ ਇਹ ਉਹਦਾ ਹਾਲ ਹੋਵੇ। ਤਾਂ ਮੇਰੀ ਬੇਨਤੀ ਹੈ ਲੋਕਾਂ ਦੇ ਨਾਲ ਮਿਲ ਕੇ ਅਫਸਰਸ਼ਾਹੀ ਨੂੰ ਘੱਟੋ ਘੱਟ ਲੋਕ ਹਿੱਤ ਦੇ ਲਈ ਇਸ ਕਾਰਜ ਨੂੰ ਜਿਹੜਾ ਹੈ ਉਹ ਅੰਜਾਮ ਦੇਣ, ਜੋ ਤਤਕਾਲ ਰਾਹਤ ਦੇ ਲਈ ਕੰਮ ਹੋ ਸਕਦਾ ਉਹ ਜਿਹੜਾ ਹੈ ਕਰਾਣ। ਇਹਦੇ 'ਚ ਹੀ ਉਹਨਾਂ ਦਾ ਵੀ ਭਲਾ, ਸਾਡਾ ਵੀ ਭਲਾ, ਨਹੀਂ ਤਾਂ ਲੋਕ ਸਾਡਾ ਵੀ ਵਿਰੋਧ ਕਰਨਗੇ, ਫਿਰ ਅਸੀਂ ਉਹਨਾਂ ਦਾ ਵਿਰੋਧ ਕਰਨ ਤੋਂ ਬਿਲਕੁਲ ਜਿਹੜਾ ਹੈ ਗੁਰੇਜ਼ ਨਹੀਂ ਕਰਾਂਗੇ। ਦੱਸਾਂਗੇ ਵੀ ਅਫਸਰਸ਼ਾਹੀ ਜਿਹੜਾ ਹੈ ਸਾਡੇ ਨਾਲ ਵੀ ਧੱਕਾ ਕਰ ਰਹੀ ਹੈ, ਸਾਡੇ ਨਾਲ ਪਾਰਸ਼ੈਲਿਟੀ ਕਰ ਰਹੀ ਹੈ, ਸਾਡੇ ਨਾਲ ਪੱਖਪਾਤ ਰਵੱਈਆ ਅਪਣਾ ਰਿਹਾ। ਸਾਡੇ ਮੁਲਾਜ਼ਮਾਂ ਨੂੰ ਰਸਤੇ 'ਚ ਹੀ ਫੋਨ ਤੇ ਗੱਲ ਕਰਾ ਦਿੱਤੀ ਜਾਂਦੀ ਹੈ, ਵਾਪਸ ਭੇਜ ਦਿੱਤੇ ਜਾਂਦੇ ਨੇ। ਇਦਾਂ ਦੀ ਰਾਜਨੀਤੀ ਦਾ ਅਸੀਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਇਹ ਆਵਾਮ ਦੇ ਨਾਲ ਇਦਾਂ ਕੁਝ ਹੋਏਗਾ। ਅਸੀਂ ਜਿਹੜਾ ਸੰਵਿਧਾਨਿਕ ਸਾਡੇ ਹੱਕ ਨੇ ਲੋਕਾਂ ਦੇ ਕੰਮ ਕਰਾਉਣ ਦੇ ਲਈ, ਅਸੀਂ ਇਮਾਨਦਾਰੀ ਦੇ ਨਾਲ ਲੋਕਾਂ ਦੇ ਕੰਮ ਕਰਾਉਣ ਲਈ ਦਿਨ ਰਾਤ ਲੋਕਾਂ ਦੇ ਲਈ ਸਮਰਪਣ ਜੀਵਨ ਦੀ ਭਾਵਨਾ ਦੇ ਨਾਲ ਸੇਵਾ ਕਰਦੇ ਰਵਾਂਗੇ। ਧੰਨਵਾਦ।